ਸੁੱਖ ਚਾਹੁੰਦੇ ਹੋ ਭਾਈ, ਲੋਕਾਂ ਦਾ ਸੁੱਖ ਮੰਗਣਾ ਸ਼ੁਰੂ ਕਰੋ। ਜੇ ਭਲਾ ਚਾਹੁੰਦੇ ਹੋ, ਸਾਹਿਬ ਨੇ ਕਿਹਾ ਦੂਜਿਆਂ ਦਾ ਭਲਾ ਮੰਗਣਾ ਸ਼ੁਰੂ ਕਰ, ਤੇਰਾ ਭਲਾ ਹੋਏਗਾ। ਇੱਥੋਂ ਤੱਕ ਹਜ਼ੂਰ ਨੇ ਕਿਹਾ, ਪਰ ਕਾ ਬੁਰਾ ਨਾ ਰਾਖੋ ਚੀਤ। ਕਿਸੇ ਦਾ ਚਿੱਤ ਵਿੱਚ ਬੁਰਾ ਨਾ ਸੋਚ, ਤੇਰਾ ਬੁਰਾ ਹੋ ਹੀ ਨਹੀਂ ਸਕਦਾ। ਭਾਵੇਂ ਪੂਜਾ ਪਾਠ ਘੱਟ ਵੀ ਕਰ ਲਈਂ ਤਾਂ ਵੀ ਕੋਈ ਗੱਲ ਨਹੀਂ। ਪਰ ਕਾ ਬੁਰਾ ਨਾ ਰਾਖੋ ਚੀਤ, ਪੜੋ ਤੁਮ ਕੋ ਦੁਖ ਨਹੀਂ ਭਾਈ ਮੀਤ। ਐ ਭਰਾ ਮਿੱਤਰਾ, ਤੈਨੂੰ ਕਦੇ ਦੁੱਖ ਨਹੀਂ ਹੋਣਾ। ਤੂੰ ਕਿਸੇ ਦਾ ਬੁਰਾ ਨਾ ਮੰਗਿਆ ਕਰ, ਭਲਾ ਚਿਤਵਿਆ ਕਰ। ਇੱਥੇ ਤਾਂ ਭਲੇ ਦਾ ਭਲਾ ਕਰਨਾ ਔਖਾ ਹੋਇਆ ਪਿਆ। ਤੁਸੀਂ ਭਲਾ ਕਰੋ, ਕਈ ਬੰਦੇ ਤੁਹਾਡਾ ਬੁਰਾ ਹੀ ਸੋਚੀ ਜਾਂਦੇ ਆ, ਉਹ ਬੁਰਾ ਕਰਨ ਵਾਸਤੇ ਤਿਆਰ ਨੇ, ਇਹ ਬੰਦਾ ਭਲਾ ਕਿਵੇਂ ਕਰ ਰਿਹਾ ਹੈ? ਭਲੇ ਬੰਦੇ ਦਾ ਵੀ ਲੋਕ ਬੁਰਾ ਸੋਚਦੇ ਨੇ। ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੇ ਕਿਹਾ, ਤੂੰ ਬੁਰੇ ਦਾ ਵੀ ਭਲਾ ਕਰ, ਬੁਰੇ ਦਾ ਵੀ। ਜੇ ਤੂੰ ਚਾਹੁੰਦਾ ਤੈਨੂੰ ਕੋਈ ਰੋਗ ਨਾ ਲੱਗੇ, ਜੇ ਤੂੰ ਚਾਹੁੰਦਾ ਜੋ ਮੰਗਿਆ ਉਹ ਤੈਨੂੰ ਮਿਲ ਜਾਏ, ਫਿਰ ਬੁਰੇ ਦਾ ਭਲਾ ਕਰਨਾ ਸ਼ੁਰੂ ਕਰ। ਬੁਰੇ ਦਾ ਭਲਾ ਕਰਨਾ ਬਹੁਤ ਔਖਾ ਹੈ। ਪੰਜਾਬੀ ਦਾ ਇੱਕ ਵਿਦਵਾਨ ਲਿਖਦਾ ਹੈ, ਕਹਿੰਦਾ ਭਾਈ ਬੁਰੇ ਨਾਲ ਤਾਂ ਸਭ ਬੁਰਾ ਹੀ ਕਰਦੇ ਆ। ਹਾਂ, ਵਿੱਚੋਂ ਵਿੱਚੋਂ ਸਿਆਣੇ ਬੰਦੇ ਹੁੰਦੇ ਜਿਹੜੇ ਕਹਿੰਦੇ ਚਲੋ ਬੁਰਾ ਬੰਦਾ ਮਾਫ ਕਰੋ ਯਾਰ, ਛੱਡੋ ਇਹਨੂੰ ਕੀ ਕਹਿਣਾ। ਉਹ ਕੋਈ ਕੋਈ ਬੰਦਾ ਬੁਰੇ ਨੂੰ ਮਾਫ ਕਰ ਦਿੰਦਾ ਹੈ, ਪਰ ਬੁਰੇ ਦਾ ਭਲਾ ਤਾਂ ਉਹੀਓ ਕਰ ਸਕਦਾ ਜਿਹੜਾ ਗੁਰੂ ਨਾਨਕ ਦਾ ਹੋ ਜਾਏ। ਗੁਰੂ ਨਾਨਕ ਤੋਂ ਬਗੈਰ ਕਿਸੇ ਬੁਰੇ ਦਾ ਕੋਈ ਭਲਾ ਨਹੀਂ ਕਰ ਸਕਦਾ। ਇਸ ਲਈ ਜੋ ਤੂੰ ਮੰਗਿਆ ਤੈਨੂੰ ਮਿਲ ਜਾਣਾ, ਤੇਰੇ ਸਰੀਰ ਨੂੰ ਰੋਗ ਵੀ ਨਹੀਂ ਲੱਗਣਗੇ। ਉਹ ਬੁਰੇ ਦਾ ਭਲਾ ਕਰਨਾ ਸ਼ੁਰੂ ਕਰ ਦੇ। ਅੱਜ ਮੈਡੀਕਲ ਸਾਇੰਸ ਚਿੰਤਾ ਵਿੱਚ ਹੈ। ਇੰਨੀਆਂ ਦਵਾਈਆਂ ਮਾਰਕੀਟ ਵਿੱਚ ਆਉਣ ਦੇ ਬਾਵਜੂਦ ਵੀ ਸਰੀਰਾਂ 'ਚ ਰੋਗ ਪੈਦਾ ਹੋ ਰਹੇ ਨੇ। ਸਾਇੰਸ ਨੇ ਇੰਨੀ ਤਰੱਕੀ ਕਰ ਲਈ ਤਾਂ ਵੀ ਬੰਦੇ ਰੋਗੀ ਹੋ ਰਹੇ ਨੇ। ਇੱਕ ਬਿਮਾਰੀ ਦਾ ਇਲਾਜ ਲੱਭਦਾ ਨਹੀਂ, ਜਦ ਨੂੰ ਦੂਜੀ ਬਿਮਾਰੀ ਕੋਈ ਖੜ੍ਹੀ ਹੋ ਜਾਂਦੀ ਹੈ। ਅੱਜ ਮੈਡੀਕਲ ਸਾਇੰਸ ਚਿੰਤਾ ਵਿੱਚ ਹੈ, ਇੰਨੇ ਰੋਗ ਕਿਉਂ? ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਉਹ ਭਲਿਆ ਇਹ ਰੋਗ ਤੇਰੇ ਹੀ ਪੈਦਾ ਕੀਤੇ ਹੋਏ ਆ, ਰੱਬ ਨੇ ਨਹੀਂ ਕੀਤੇ। ਬਹੁਤ ਸਾਰੇ ਰੋਗ ਹੈ ਜਿਹਨੂੰ ਹੁਣ ਮੈਡੀਕਲ ਸਾਇੰਸ ਨੇ, ਡਾਕਟਰਾਂ ਨੇ ਮੰਨ ਲਿਆ ਹੈ, ਇਹ ਰੋਗ ਰੋਗ ਨਹੀਂ ਹੈ, ਬੰਦੇ ਨੇ ਪੈਦਾ ਕੀਤੇ ਨੇ। ਕੋਈ ਬਿਰਧ ਸਰੀਰ ਹੋ ਜਾਏ, ਚਲੋ ਮਾੜਾ ਮੋਟਾ ਬੁਢੇਪਾ ਵੀ ਰੋਗ ਹੈ, ਕਿਉਂਕਿ ਜਰਾ ਰੋਗ ਕਿਹਾ ਮਹਾਰਾਜ ਦੀ ਬਾਣੀ ਨੇ। ਪਰ ਸਾਧ ਸੰਗਤ 30-30 ਸਾਲ ਦੀ ਉਮਰ ਵਿੱਚ ਬਲੱਡ ਪ੍ਰੈਸ਼ਰ, ਸ਼ੂਗਰ, ਥਾਇਰਾਇਡ, ਇਹਨਾਂ ਬਿਮਾਰੀਆਂ ਦਾ ਆਉਣਾ ਰੱਬ ਦਾ ਦੋਸ਼ ਨਹੀਂ ਹੈ, ਇਹ ਬੰਦੇ ਦਾ ਆਪਣਾ ਦੋਸ਼ ਹੈ। ਇਹ ਬਿਮਾਰੀਆਂ ਰੱਬ ਨੇ ਨਹੀਂ ਲਾਈਆਂ, ਇਹ ਬੰਦੇ ਨੇ ਖੁਦ ਲਾਈਆਂ ਨੇ। ਕਿਉਂ? ਇਹ ਮਨ ਵਿੱਚ ਗੁੱਸਾ ਹੰਢਾਉਣ ਲੱਗ ਪਿਆ, ਆਪਣੇ ਮਨ ਵਿੱਚ ਗੁੱਸਾ ਲਿਆਉਣ ਲੱਗ ਪਿਆ। ਗੁੱਸਾ ਆਉਣਾ ਚਾਹੀਦਾ, ਕਿਉਂਕਿ ਮਨ ਦਾ ਤੱਤ ਹੈ ਭਾਈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਆਉਣਾ ਹੀ ਆਉਣਾ। ਪਰ ਜਿਹਦੇ ਮਨ ਵਿੱਚ ਗੁੱਸੇ ਦੀ ਉਮਰ ਲੰਬੀ ਹੋਣ ਲੱਗ ਜਾਏ, ਭਾਵ ਕਈ ਕਈ ਘੰਟੇ ਤੁਹਾਡੇ ਮਨ ਵਿੱਚ, ਸੁਰਤ ਵਿੱਚ ਗੁੱਸਾ ਰਹਿਣ ਲੱਗ ਜਾਏ, ਤੁਹਾਡਾ ਸਰੀਰ ਰੋਗੀ ਹੋਣ ਲੱਗ ਜਾਏਗਾ। ਜਿਹਨੂੰ ਗੁੱਸੇ ਦੀ ਉਮਰ ਵੱਧ ਜਾਏ, ਜਿਹਦੇ ਸਰੀਰ 'ਚ ਕਈ ਕਈ ਘੰਟੇ ਗੁੱਸਾ ਰਵੇ, ਉਹਦੇ ਸਰੀਰ ਵਿੱਚ thyroid, BP, blood pressure, sugar ਬਿਮਾਰੀ ਹੋ ਸਕਦੀ ਹੈ। ਕਿਉਂ? ਇਹ ਬਿਮਾਰੀ ਨਹੀਂ, ਇਹ ਤੇਰੀ ਪੈਦਾ ਕੀਤੀ ਹੋਈ ਹੈ। ਤੂੰ ਗੁੱਸਾ ਮਨ 'ਚ ਰੱਖਣ ਲੱਗ ਪਿਆ।
ਗੁੱਸਾ ਆਵੇ ਤਾਂ ਉਹਨੂੰ ਮਨ 'ਚ ਨਾ ਰੱਖੋ, ਉਹ ਥੋੜੀ ਦੇਰ ਬਾਅਦ ਖਤਮ ਹੋਣਾ ਚਾਹੀਦਾ। ਜੇ ਤੁਹਾਡੇ ਮਨ 'ਚੋਂ ਖਤਮ ਨਾ ਹੋਇਆ, ਉਹਨੇ ਤੁਹਾਡੇ ਸਰੀਰ ਨੂੰ ਰੋਗ ਲਾ ਦੇਣਾ। ਅੱਜ ਨਹੀਂ ਤੇ ਕੱਲ੍ਹ ਨੂੰ ਇੱਕ ਦਿਨ ਸਰੀਰ ਰੋਗੀ ਕਰ ਦੇਣਾ। ਇਹ ਮੈਂ ਨਹੀਂ ਕਹਿ ਰਿਹਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਿਹਾ, ਦੇਹੀ ਰੋਗ ਨਾ ਲੱਗਈ। ਕਿਉਂ ਨਹੀਂ ਲੱਗੇਗਾ? ਜੇ ਗੁੱਸਾ ਛੱਡੇਗਾ। ਬੀਬੀਓ, ਗੱਜ ਕੇ ਬੋਲਿਆ ਕਰੋ, ਕਿਉਂਕਿ ਇੱਥੇ ਤੇ ਨਹੀਂ, ਮੈਂ ਬਾਹਰ ਵਿਦੇਸ਼ਾਂ 'ਚ ਅਮਰੀਕਾ, ਕੈਨੇਡਾ ਵੇਖਿਆ, ਉੱਥੋਂ ਦੇ ਅੰਕੜੇ ਦੱਸਦੇ ਨੇ ਬੰਦੇ ਨਾਲੋਂ ਵੱਧ 65% ਗੁੱਸਾ ਬੀਬੀਆਂ 'ਚ ਆਉਂਦਾ ਉੱਥੇ ਬਾਹਰ। ਇੱਧਰ ਉੱਦਾਂ ਬੀਬੀਆਂ ਨੂੰ ਕਿਰਪਾ ਮਹਾਰਾਜ ਦੀ, ਇੱਥੇ ਘੱਟ ਹੀ ਆਉਂਦਾ, ਪਰ ਵਿਦੇਸ਼ਾਂ ਵਿੱਚ 65% ਬੀਬੀਆਂ ਨੂੰ ਗੁੱਸਾ ਜ਼ਿਆਦਾ ਆਉਂਦਾ। ਜੇ ਚਾਹੁੰਦੇ ਹੋ ਗੁੱਸੇ ਤੋਂ ਬਚਣਾ, ਫਿਰ ਪੜੋ ਸਾਰੇ, ਗੁੱਸਾ ਮਨ ਨਾ ਹੰਢਾਏ, ਗੁੱਸਾ ਮਨ ਨਾ ਹੰਢਾਏ, ਗੁੱਸਾ ਮਨ ਨਾ, ਆਹ ਗੁੱਸਾ ਕੀ ਮਿਲੇਗਾ ਜੀ? ਦੇਹੀ ਰੋਗ ਨ ਲਗਈ, ਦੇਹੀ ਰੋਗ ਨ ਲਗਈ, ਦੇਹੀ ਰੋਗ ਨ, ਹਾਂ ਦੇਹੀ, ਤੇਰੇ ਸਰੀਰ ਨੂੰ ਰੋਗ ਨਹੀਂ ਲੱਗਣਗੇ। ਗੁੱਸਾ ਨਾ ਮਨ 'ਚ ਹੰਢਾਇਆ ਕਰ। ਤੇ ਜੇ ਕਿਸੇ ਨੂੰ ਗੁੱਸਾ ਆਉਂਦਾ, ਉਹਦਾ ਇਲਾਜ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਦੱਸਿਆ। ਆ ਸੁਣਿਓ ਧਿਆਨ ਨਾਲ। ਮੈਂ ਤਾਈਓ ਕਿਹਾ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੰਥ ਤੋਰਿਆ, ਨਿਰਮਲ ਪੰਥ। ਹੁਣ ਪੰਥ ਉੱਤੇ ਚੱਲਣਾ ਕਿਵੇਂ ਭਾਈ, ਰਸਤੇ ਉੱਤੇ ਤੁਰਨਾ ਕਿਵੇਂ ਹੈ, ਇਹ ਗੁਰੂ ਗ੍ਰੰਥ ਸਾਹਿਬ ਨੇ ਦੱਸਿਆ। ਜਿਸ ਗੁਰੂ ਦੇ ਗੋਦ 'ਚ ਬੈਠੇ ਹੋ, ਜਿਸ ਗੁਰੂ ਦਾ ਥੋੜੇ ਦਿਨ ਪਹਿਲਾਂ ਪ੍ਰਕਾਸ਼ ਪੁਰਬ ਮਨਾਇਆ, ਉਹ ਗੁਰੂ ਗ੍ਰੰਥ ਸਾਹਿਬ ਦੱਸਦੇ ਨੇ ਪੰਥ ਉੱਤੇ ਕਿਵੇਂ ਚੱਲਣਾ। ਤੁਹਾਨੂੰ ਰਾਹ ਤੇ ਚੱਲਣ ਦਾ, ਮਾਰਗ ਤੇ ਚੱਲਣ ਦਾ ਗੁਰੂ ਨੁਕਤਾ ਦੱਸਦਾ। ਪੜ੍ਹੇ ਲਿਖੇ ਬੈਠੇ ਹੋ, ਰਸਤਿਆਂ ਉੱਤੇ ਗੱਡੀ ਡਰਾਈਵ ਕਰਦੇ ਹੋ ਤੁਸੀਂ, ਕਦੇ ਵੇਖਿਓ ਸੜਕ ਦੇ ਦੋਵੇਂ ਪਾਸੇ ਵਾਈਟ ਰੰਗ ਦੀ ਸਿੱਧੀ ਪੱਟੀ ਲੱਗੀ ਹੁੰਦੀ, ਧਿਆਨ ਦਿਓ ਕਦੇ। ਤੇ ਜਿਹੜੀ ਸੜਕ ਦੇ ਵਿਚਕਾਰ ਪੱਟੀ ਹੈ ਨਾ ਗੱਭੇ ਵਾਈਟ ਰੰਗ ਦੀ, ਉਹਦੇ ਵਿੱਚ ਥੋੜੀ ਥੋੜੀ ਜਗ੍ਹਾ ਤੇ ਸਪੇਸ ਛੱਡ ਕੇ ਪੱਟੀ ਲਾਈ ਹੈ, ਸਪੇਸ ਛੱਡ ਕੇ ਇੱਕ ਇੱਕ ਫੁੱਟ ਵਿੱਚ ਛੱਡਿਆ ਤੇ ਫਿਰ ਚਿੱਟੇ ਰੰਗ ਦੀ ਪੱਟੀ। ਹੁਣ ਉਹ ਪੱਟੀ ਲਾਉਣ ਵਾਲਿਆਂ ਨੂੰ ਪੁੱਛੋ, ਤੁਹਾਡੇ ਕੋਲ ਰੰਗ ਮੁੱਕ ਗਿਆ ਕਿ ਰੰਗ ਘਟ ਗਿਆ ਹੈ? ਦੋਵੇਂ ਪਾਸੇ ਸਿੱਧੀ ਪੱਟੀ ਖਿੱਚੀ ਹੈ, ਗੱਭੇ ਸਪੇਸ ਛੱਡ ਛੱਡ ਕੇ ਉਹ ਪੱਟੀ ਲਾਈ ਹੈ, ਕਿਹੜਾ ਰੰਗ ਘਟ ਗਿਆ ਉਹਨਾਂ ਕੋਲ? ਉਹ ਪਤਾ ਕਿਉਂ? ਉਹਦਾ ਇੱਕ ਰੀਜ਼ਨ ਹੈ। ਜਦੋਂ ਤੁਸੀਂ ਟ੍ਰੈਫਿਕ ਰੂਲ ਪੜੋਗੇ ਤੁਹਾਨੂੰ ਪਤਾ ਲੱਗੇਗਾ ਰਾਹ ਉੱਤੇ ਕਿਵੇਂ ਚੱਲਣਾ। ਜਿੱਥੇ ਸਪੇਸ ਛੱਡ ਕੇ ਵਾਈਟ ਰੰਗ ਦੀ ਵਿਚਕਾਰ ਪੱਟੀ ਲਾਈ ਹੈ, ਉਹਦਾ ਭਾਵ ਹੈ ਇਹ ਆਉਣ ਜਾਣ ਦਾ ਵਨ ਵੇ ਔਰ ਜਾਣ ਵੇ ਦਾ ਟੂ ਵੇ ਰੋਡ ਹੈ। ਇਹਦੇ ਉੱਤੇ ਚੱਲਣ ਵਾਲਿਆ, ਜੇ ਤੂੰ ਇੱਕ ਗੱਡੀ ਨੂੰ ਕ੍ਰਾਸ ਕਰਨਾ ਤਾਂ ਜਿੱਥੇ ਸਪੇਸ ਛੱਡੀ ਹੈ ਉਸ ਰੋਡ ਉੱਤੇ ਤੂੰ ਸਾਹਮਣਿਓਂ ਵੇਖ ਕੇ ਕ੍ਰਾਸ ਕਰਕੇ ਫਿਰ ਅੱਗੇ ਆ ਸਕਦਾ, ਓਵਰਟੇਕ ਕਰ ਸਕਦਾ। ਜਿੱਥੇ ਸਪੇਸ ਛੱਡੀ ਹੈ ਉਹ ਰੋਡ ਤੇ ਓਵਰਟੇਕ ਕੀਤਾ ਜਾ ਸਕਦਾ ਹੈ। ਤੇ ਜਿੱਥੇ ਸਪੇਸ ਨਾ ਛੱਡੀ ਹੋਵੇ, ਸਿੱਧੀ ਇਕਸਾਰ ਵਾਈਟ ਰੰਗ ਦੀ ਪੱਟੀ ਹੈ, ਉੱਥੇ ਤੁਸੀਂ ਓਵਰਟੇਕ ਨਹੀਂ ਕਰ ਸਕਦੇ। ਇੱਥੇ ਤਾਂ ਲੋਕ ਮੰਨਦੇ ਨਹੀਂ, ਬਾਹਰ ਬਹੁਤ ਵੱਡਾ ਚਲਾਨ ਹੈ। ਹੁਣ ਤਾਂ ਚੰਡੀਗੜ੍ਹ ਜਾ ਕੇ ਵੇਖ ਲਿਓ, ਪਤਾ ਲੱਗ ਜੂ ਤੁਹਾਨੂੰ।
ਇੱਕ ਦੁਨਿਆਵੀ ਮੰਜ਼ਿਲ ਤੇ ਪਹੁੰਚਣ ਵਿੱਚ ਵੀ ਇੰਨੀ ਹਦਾਇਤਾਂ ਨੇ ਵੀ ਰਸਤੇ ਤੇ ਐਂ ਤੁਰਨਾ। ਭਾਈ, ਰੱਬ ਦੇ ਘਰ ਪਹੁੰਚਣ ਲਈ ਤਾਂ ਬਹੁਤ ਹਦਾਇਤਾਂ ਮੰਨਣੀਆਂ ਪੈਂਦੀਆਂ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਹਦਾਇਤ ਦਿੱਤੀ, ਗੁੱਸਾ ਨਾ ਕਰਿਆ ਕਰ, ਦੂਜੇ ਦਾ ਭਲਾ ਕਰਿਆ ਕਰ, ਤੇਰਾ ਆਪੇ ਹੀ ਭਲਾ ਹੋਏਗਾ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ। ਤੇ ਮਹਾਰਾਜ, ਜੇ ਗੁੱਸਾ ਆਵੇ, ਜੇ ਮਨ 'ਚ ਬੁਰੇ ਖਿਆਲ ਆਉਣ, ਜੇ ਮਨ ਵਿੱਚ ਵਿਕਾਰ, ਈਰਖਾ, ਦਵੈਸ਼, ਕ੍ਰੋਧ ਆਉਣ ਲੱਗ ਜਾਏ, ਫਿਰ ਕੀ ਕਰਨਾ ਚਾਹੀਦਾ ਹੈ? ਉਹਦਾ ਇਲਾਜ ਹੁਣ ਗੁਰੂ ਗ੍ਰੰਥ ਸਾਹਿਬ ਜੀ ਤੋਂ ਪੁੱਛਿਓ। ਇਹ ਇਲਾਜ ਵਾਲੀ ਪੰਕਤੀ ਕਹਿਣ ਤੋਂ ਪਹਿਲਾਂ ਮੈਂ ਤੁਹਾਡੀ ਸੁਰਤ ਫਿਰ ਇੱਕ ਵਾਰ ਇਸੇ ਵਿਸ਼ੇ ਤੇ ਲਿਆਵਾਂ। ਮੰਨ ਲਓ ਕਿਸੇ ਦਾ ਬੁਰਾ ਕਰਦੇ ਨਹੀਂ ਤੁਸੀਂ, ਚਿੱਤ ਵਿੱਚ ਲਿਆਇਆ, ਤਾਂ ਚਿੱਤ ਵਿੱਚ ਲਿਆਉਣ ਨਾਲ ਵੀ ਕੋਈ ਨੁਕਸਾਨ ਹੈ? ਸਾਹਿਬ ਨੇ ਕਿਹਾ, ਪਰ ਕਾ ਬੁਰਾ ਚਿੱਤ ਵਿੱਚ ਰੱਖਣ ਨਾਲ ਵੀ ਤੇਰਾ ਨੁਕਸਾਨ ਹੋਣਾ ਹੈ। ਕਿਸੇ ਦਾ ਬੁਰਾ ਚਿੱਤ ਵਿੱਚ ਵੀ ਰੱਖਿਆ ਨਾ, ਤਾਂ ਵੀ ਭਲਿਆ ਤੇਰਾ ਭਲਾ ਨਹੀਂ ਹੋਣਾ। ਇੱਕ ਬੜੀ ਸੁੰਦਰ ਗਾਥਾ ਮੈਨੂੰ ਯਾਦ ਆਈ। ਕਿਸੇ ਵਪਾਰੀ ਬੰਦੇ ਨੂੰ ਪਤਾ ਲੱਗ ਗਿਆ ਕਿ ਜਿਹੜਾ ਰਾਜਾ ਆ ਨਾ, ਉਹ ਬਿਮਾਰ ਪੈ ਗਿਆ। ਰਾਜਾ ਬਿਮਾਰ ਹੈ, ਵੈਦ ਇਲਾਜ ਕਰਦੇ ਨੇ, ਇਲਾਜ ਹੁੰਦਾ ਨਹੀਂ। ਤੇ ਉਹ ਜਿਹੜਾ ਵਪਾਰੀ ਬੰਦਾ ਸੀ ਨਾ, ਉਹਨੇ ਕਿਹਾ ਬਿਜ਼ਨਸ ਦਾ ਟਾਈਮ ਆ ਗਿਆ, ਹੋਵੇ ਨਾ ਰਾਜਾ ਬਿਮਾਰ ਹੈ, ਕਿਤੇ ਮਰ ਹੀ ਜਾਵੇ ਤੇ ਮੇਰਾ ਵਪਾਰ ਵੱਧ ਸਕਦਾ। ਉਹ ਲੱਕੜ ਦਾ ਵਪਾਰੀ ਸੀ, ਉਹਨੇ ਚੰਦਨ ਦੀ ਲੱਕੜ ਲੱਖ 1.5 ਲੱਖ ਦੀ ਖਰੀਦ ਕੇ ਰੱਖ ਲਈ। ਰਾਜਾ ਮਰੇਗਾ, ਉਹਦਾ ਸੰਸਕਾਰ ਚੰਦਨ ਦੀ ਲੱਕੜ ਨਾਲ ਹੋਣਾ, ਮੈਂ ਵੇਚਾਂਗਾ 1.5 ਲੱਖ ਦੀ ਲਈ ਹੈ, 4 ਦੀ ਵੇਚਾਂਗਾ, ਰਾਜੇ ਨੇ ਲੈਣਾ, ਉਦੋਂ ਚੰਦਨ ਦੀ ਲੋੜ ਪੈਣੀ ਹੈ। ਉਹ ਵਪਾਰੀ ਨੇ ਚੰਦਨ 1.5 ਲੱਖ ਦਾ ਖਰੀਦ ਕੇ ਰੱਖ ਲਿਆ, ਜਦੋਂ ਲੋੜ ਪਏਗੀ ਮੈਂ 4 ਲੱਖ ਦਾ ਵੇਚਾਂਗਾ। ਕਿਉਂ? ਰਾਜਾ ਮਰਨ ਵਾਲਾ ਹੈ, ਉਹਦਾ ਸੰਸਕਾਰ ਚੰਦਨ ਦੀ ਲੱਕੜ ਨਾਲ ਹੋਣਾ। ਹੁਣ ਰੋਜ਼ ਸਵੇਰੇ ਉੱਠਦਾ, ਰਾਜੇ ਬਾਰੇ ਸੋਚਦਾ, ਰਾਜਾ ਮਰ ਜਾਏ ਤੇ ਚੰਗੀ ਗੱਲ ਹੈ, ਖਬਰ ਆ ਜੇ ਰਾਜੇ ਦੀ, ਮੇਰਾ ਚੰਦਨ ਵਿਕ ਜਾਏ, ਮੈਂ ਤੇ ਪੈਸਾ ਵੀ ਖਰਚ ਕੇ ਬਹਿ ਗਿਆ। ਰੋਜ਼ ਸਵੇਰੇ ਉੱਠਦਾ ਤੇ ਸਾਧ ਸੰਗਤ, ਉਹ ਸਵੇਰੇ ਉੱਠ ਕੇ ਰਾਜੇ ਬਾਰੇ ਸੋਚਦਾ, ਰਾਜਾ ਮਰ ਜਾਏ, ਖਬਰ ਨਹੀਂ ਆਈ ਕੋਈ, ਰਾਜੇ ਬਾਰੇ ਹਰ ਵਕਤ 24 ਘੰਟੇ ਰਾਜੇ ਦੇ ਮਰਨ ਬਾਰੇ ਸੋਚ ਰਿਹਾ। ਹੁਣ ਕਿਸੇ ਦੇ ਮਰਨ ਲਈ ਸੋਚਣਾ ਤਾਂ ਮੰਦੀ ਵਿਚਾਰ ਹੈ ਨਾ, ਇਹ ਤਾਂ ਪਰ ਕਾ ਬੁਰਾ ਹੈ ਨਾ। ਕਹਿੰਦੇ ਕੀ ਹੋਇਆ ਵੇ ਕੁਦਰਤ ਰੱਬ ਦੀ, ਉਹ ਰਾਜੇ ਨੂੰ ਦਵਾਈ ਲੱਗ ਗਈ, ਰਾਜਾ ਤੰਦਰੁਸਤ ਹੋਣ ਲੱਗ ਪਿਆ। ਤੁਸੀਂ ਕਿਸੇ ਦਾ ਬੁਰਾ ਸੋਚੋਗੇ, ਉਹਦਾ ਭਲਾ ਹੋਣ ਲੱਗ ਜਾਣਾ ਉਲਟਾ। ਹੁਣ ਇਸ ਭੁਲੇਖੇ ਇੱਕ ਗੱਲ ਦਾ ਤਾਂ ਤੁਹਾਨੂੰ ਫਾਇਦਾ ਹੋਣਾ ਹੈ ਵੀ ਤੁਸੀਂ ਗੁਆਂਢੀ ਦਾ ਬੁਰਾ ਨਹੀਂ ਸੋਚੋਗੇ, ਜੇ ਉਹਦਾ ਭਲਾ ਹੋਣ ਲੱਗ ਜਾਣਾ। ਇਸ ਕਰਕੇ ਤੁਸੀਂ ਡਰੋਗੇ ਵੀ ਬੁਰਾ ਨਾ ਸੋਚੀਏ, ਉਹਦਾ ਤਾਂ ਐਵੇਂ ਕੰਮ ਬਣ ਜਾਣਾ। ਉਹ ਜਦੋਂ ਰਾਜੇ ਨੂੰ ਦਵਾਈ ਲੱਗ ਗਈ, ਉਹ ਤੰਦਰੁਸਤ ਹੋਣ ਲੱਗ ਪਿਆ। ਅੱਜ ਹੋਰ ਕੱਲ ਹੋਰ ਰਾਜਾ ਤੰਦਰੁਸਤ ਹੋ ਗਿਆ। ਤੰਦਰੁਸਤ ਹੋਇਆ, ਇੱਧਰ ਬੰਦੇ ਦੇ ਉਹ ਬਿਮਾਰ ਪੈਣ ਲੱਗ ਪਿਆ ਚੰਦਨ ਵਾਲਾ। ਕਿਉਂ? ਉਹਨੂੰ ਚਿੰਤਾ ਨੇ ਖਾ ਲਿਆ, ਹਾਏ ਮੈਂ ਤਾਂ ਘਾਟੇ 'ਚ ਚਲਾ ਗਿਆ, ਚੰਦਨ ਵੀ ਖਰੀਦ ਕੇ ਰੱਖਿਆ, ਰਾਜਾ ਬਿਨਾਂ ਮਰਿਆ। ਰਾਜਾ ਤੰਦਰੁਸਤ ਹੋਣ ਲੱਗ ਪਿਆ, ਉਹ ਵਪਾਰੀ ਬਿਮਾਰ ਹੋਣ ਲੱਗ ਪਿਆ।
ਕਹਿੰਦੇ ਰਾਜਾ ਤੰਦਰੁਸਤ ਹੋ ਕੇ ਇੱਕ ਦਿਨ ਪਰਜਾ ਵਿੱਚ ਨਿਕਲਿਆ। ਬੜੇ ਮਹੀਨਿਆਂ ਬਾਅਦ ਅੱਜ ਬਾਹਰ ਆਇਆ, ਲੋਕਾਂ ਨੂੰ ਮਿਲਿਆ। ਲੰਘਦਿਆਂ ਲੰਘਦਿਆਂ ਜਦੋਂ ਉਹ ਵਪਾਰੀ ਦੇ ਚੌਂਕ ਵਿੱਚ ਆਇਆ ਨਾ, ਜਿੱਥੇ ਵਪਾਰੀ ਦਾ ਹੱਟ, ਉਹਦਾ ਕੋਠਾ, ਉਹਦੀ ਕੋਠੀ ਬਣੀ ਹੋਈ ਸੀ, ਜਦੋਂ ਉਹ ਚੌਂਕ ਵਿੱਚ ਆਇਆ, ਰਾਜੇ ਦੇ ਚਿੱਤ ਵਿੱਚ ਵੀ ਬੁਰਾ ਖਿਆਲ ਆ ਗਿਆ। ਇੱਕ ਵਾਰ ਆਖੋ ਸਤਨਾਮ ਸ੍ਰੀ। ਭਾਈ, ਤੁਸੀਂ ਕਿਸੇ ਬਾਰੇ ਬੁਰਾ ਸੋਚੋਗੇ, ਉਹਦੇ ਮਨ 'ਚ ਵੀ ਬੁਰਾ ਆਉਣਾ ਹੈ। ਫਿਰ ਕਿਸੇ ਬਾਰੇ ਜੋ ਸੋਚ ਰਹੇ ਹੋ, ਇਹ ਸਾਈਕੋਲੋਜੀ ਇਫੈਕਟ ਹੈ, ਇਹ ਮਨੋਵਿਗਿਆਨ ਹੈ, ਇਹਨੂੰ ਟੈਲੀਪੈਥੀ ਕਹਿੰਦੇ ਨੇ। ਕਿਸੇ ਬਾਰੇ ਜੋ ਸੋਚੋਗੇ, ਉਹਦੇ ਤੱਕ ਪਹੁੰਚ ਜਾਂਦਾ ਹੈ। ਕਈ ਵਾਰ ਕਿਸੇ ਨੂੰ ਯਾਦ ਕਰੋ, ਉਹ ਸਾਹਮਣੇ ਆ ਜਾਂਦਾ। ਤੁਸੀਂ ਕਹਿੰਦੇ ਹੁਣੇ ਹੀ ਯਾਦ ਕੀਤਾ ਸੀ, ਉਹਦਾ ਫੋਨ ਆ ਜਾਂਦਾ।